ਮੇਰਾ ਆਪ ਦਾ ਬਾਪ ਵੀ ਅੱਠ ਸਾਲ ਦੀ ਉਮਰ 'ਚ ਹੀ ਮੁੱਕ ਗਿਆ ਸੀ।
ਇੱਕ ਪਾਸੇ ਤਾਂ ਆਪਣੇ ਜਵਾਨ ਪੁੱਤ ਦੇ ਦੁਨੀਆ ਤੋਂ ਤੁਰ ਜਾਣ ਦਾ ਦੁੱਖ ਅਤੇ ਦੂਸਰੇ ਪਾਸੇ ਗਰੀਬੀ ਦੀ ਮਾਰ। ਆਰਥਿਕ ਤੰਗੀ ਦੇ ਵਿੱਚੋਂ ਗੁਜ਼ਰ ਰਿਹਾ ਪਰਿਵਾਰ ਇਸ ਕਦਰ ਬੇਬਸ ਹੈ ਕਿ ਆਪਣੇ ਬੱਚੇ ਦੀ ਮ੍ਰਿਤਕ ਦੇਹ ਨੂੰ ਵਿਦੇਸ਼ ਤੋਂ ਪੰਜਾਬ ਤੱਕ ਨਹੀਂ ਲਿਆ ਸਕਦਾ, ਕਿਉਂਕਿ ਕਾਗਜ਼ੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ ਤੇ ਨਾਲ ਹੀ ਉੱਥੋਂ ਮ੍ਰਿਤਕ ਦੇਹ ਲਿਆਉਣ ਦਾ ਖਰਚਾ ਪੰਜਾਬ ਦੇ ਵਿੱਚ ਜਾਂ ਫਿਰ ਕਿਤੇ ਵੀ ਲਿਜਾਣ ਦਾ ਖਰਚਾ ਕਰੀਬ ਪੱਚੀ ਤੋਂ ਸਤਾਈ ਲੱਖ ਰੁਪਏ ਤੱਕ ਆਉਂਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪਰਿਵਾਰ ਇਸ ਸਮੇਂ ਬੇਹੱਦ ਹੀ ਬੇਬਸ ਹੈ। ਦਰਅਸਲ ਇਹ ਸਾਰੀ ਘਟਨਾ ਬਰਨਾਲਾ ਦੇ ਛਿੰਨੀਵਾਲਾ ਦੇ ਨਾਲ ਸੰਬੰਧਿਤ ਹੈ, ਜਿੱਥੇ ਚੌਵੀ ਸਾਲ ਦੇ ਬਲਤੇਜ ਸਿੰਘ ਦੀ ਵਿਦੇਸ਼ ਦੇ ਵਿੱਚ ਜਾਨ ਗਈ ਹੈ। ਕਿਹਾ ਜਾ ਰਿਹਾ ਹੈ ਕਿ ਉਸ ਨੂੰ ਹਾਰਟ ਅਟੈਕ ਆਇਆ, ਜਿਸ ਦੇ ਕਾਰਨ ਉਸਨੇ ਦਮ ਤੋੜਿਆ, ਪਰ ਇਸ ਤੋਂ ਬਾਅਦ ਪਰਿਵਾਰ ਦੇ ਕੋਲ ਇਹ ਮਾੜੀ ਖਬਰ ਪਹੁੰਚਦੀ ਹੈ ਤੇ ਉਸ ਤੋਂ ਵੀ ਵੱਧ ਮਾੜੇ ਹਾਲਾਤ ਉਹਨਾਂ ਦੇ ਇਹ ਸੋਚ ਕੇ ਹੋਏ ਪਏ ਨੇ ਕਿ ਆਖਿਰਕਾਰ ਉਸ ਬੱਚੇ ਦੀ, ਉਸ ਮੁੰਡੇ ਦੀ ਮ੍ਰਿਤਕ ਦੇਹ ਨੂੰ ਪੰਜਾਬ ਕਿਵੇਂ ਲਿਆਂਦਾ ਜਾਵੇਗਾ। ਇਸ ਮੌਕੇ ਤੇ ਉਹ ਸਮਾਜਿਕ ਜਥੇਬੰਦੀਆਂ ਦੇ ਅੱਗੇ ਅਤੇ ਲੋੜਵੰਦ ਲੋਕ ਨੇ ਜਿਹੜੇ ਲੋਕਾਂ ਦੀ ਸਹਾਇਤਾ ਕਰਨ ਦੇ ਲਈ ਅੱਗੇ ਆਉਂਦੇ ਨੇ, ਉਹਨਾਂ ਨੂੰ ਅਪੀਲ ਕਰ ਰਹੇ ਨੇ ਕਿ ਸਾਡੇ ਬੱਚੇ ਦੀ ਵੀ ਮ੍ਰਿਤਕ ਦੇਹ ਪੰਜਾਬ ਪਹੁੰਚਦਾ ਕੀਤੀ ਜਾਵੇ, ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ, ਕਿਉਂਕਿ ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਕਿ ਉਹ ਆਪਣੇ ਬੱਚੇ ਨੂੰ ਇੱਥੇ ਮੰਗਵਾ ਸਕਣ। ਨਾਲ ਹੀ ਉਹਨਾਂ ਨੇ ਦੱਸਿਆ ਕਿ ਅਸੀਂ ਬੜੇ ਹੀ ਬੇਬਸ ਹੋ ਕੇ ਕਿਸੇ ਤਰੀਕੇ ਦੇ ਨਾਲ ਪੈਸੇ ਜੋੜ-ਜੋੜ ਕੇ ਆਪਣੇ ਮੁੰਡੇ ਨੂੰ ਵਿਦੇਸ਼ ਭੇਜਿਆ ਸੀ, ਪਰ ਇਹ ਨਹੀਂ ਪਤਾ ਸੀ ਕਿ ਉੱਥੇ ਜਾ ਕੇ ਚੌਵੀ ਸਾਲ ਦੇ ਇਸ ਮੁੰਡੇ ਦੇ ਨਾਲ ਅਣਹੋਣੀ ਹੋਣੀ ਹੈ ਅਤੇ ਹਾਰਟ ਅਟੈਕ ਦੇ ਕਾਰਨ ਉਸ ਦੀ ਜਾਨ ਚਲੀ ਜਾਣੀ ਹੈ।
ਤਕਰੀਬਨ ਦੋ ਸਾਲ ਹੋ ਗਏ। ਅਸਲ ਤਾਂ ਮੇਰੇ ਮਨ 'ਚ ਹੀ ਸ਼ੌਂਕ ਸੀ ਵੀ ਬੱਚਾ ਪੂਰਾ ਕਰ ਜੇ। ਮੇਰਾ ਆਪ ਦਾ ਬਾਪ ਵੀ ਅੱਠ ਸਾਲ ਦੀ ਉਮਰ 'ਚ ਹੀ ਮੁੱਕ ਗਿਆ ਸੀ। ਮੇਰੇ ਤਾਂ ਡੈਡ ਛੇਤੀ ਆ ਜੇ ਬਸ।
ਲਾਸਟ ਟਾਈਮ ਗੱਲ ਹੋਈ ਸੀ?
ਲਾਸਟ ਟਾਈਮ ਬਾਈ ਤਰੀਕ ਨੂੰ ਗੱਲ ਹੋਈ ਸੀ।
ਕੀ ਕਹਿੰਦਾ?
ਮੈਂ ਬੱਚੇ ਨੂੰ ਐਂ ਵੀ ਕਿਹਾ ਸੀ, ਮੇਰੇ ਪੁੱਤ ਵਾਪਸ ਆ ਜਾ। ਪੱਚੀ ਤਰੀਕ ਨੂੰ ਸ਼ਾਮ ਨੂੰ ਫੋਨ ਆਉਂਦਾ, ਕਹਿੰਦਾ ਵੀ ਸੁੱਤਾ ਪਿਆ ਰਹਿ ਗਿਆ। ਬਸ ਟੈਨਸ਼ਨ ਤੋਂ ਫੀਸ ਫੂਸ ਦੀ ਲੈਂਦਾ ਸੀ ਬੱਚਾ, ਫੀਸ ਨਿਕਲਦੀ ਨਹੀਂ।
ਪੜ੍ਹਾਈ ਪੂਰੀ ਹੋ ਗਈ ਸੀ, ਕੰਮ ਕਰਦਾ ਸੀ?
ਨਹੀਂ, ਪੜ੍ਹਾਈ ਰਹਿੰਦੀ ਸੀਗੀ।
ਮੰਗ ਕੀ ਹੈਗੀ ਹੈ ਸਰਕਾਰ ਤੋਂ?
ਮੰਗ ਤਾਂ ਬਸ ਇਹੀ ਆ ਵੀ ਸਾਡੀ ਬੱਚੇ ਦੀ ਲਾਸ਼ ਛੇਤੀ ਆ ਜੇ।